ਮੈਂ ਜਿਹੜੀ ਗੱਲ ਬੋਲਣੀ ਆ, ਬਹੁਤ ਬੰਦਿਆਂ ਨੇ ਲੜਨਾ ਵੀ ਹੈ ਵੀ ਕਹਿੰਦਾ ਕਿਉਂ ਆ।
ਹਾਂ
ਪਲੇਟ ਸਿਸਟਮ ਜਿਹੜਾ ਆਪਾਂ ਕਰਦੇ ਆ, ਆਪਾਂ ਨਹੀਂ ਕਹਿੰਦੇ ਪਲੇਟ ਸਿਸਟਮ ਮਾੜਾ, ਚਲੋ ਬੰਦਾ ਆਪਦੀ ਜ਼ਿੰਮੇਵਾਰੀ ਮੁਕਾਉਣ ਦਾ ਕਰਦਾ, ਪਲੇਟ ਸਿਸਟਮ ਕਰਦਾ ਦਾ।
ਹਾਂ ਹੂੰ
ਉਹਦੇ ਵਿੱਚ ਤੁਹਾਨੂੰ ਕੀ ਖਵਾਇਆ ਜਾਂਦਾ, ਤੁਹਾਨੂੰ ਕਿਹੜੀ ਚੀਜ਼ ਵਰਤੀ ਜਾਂਦੀ ਆ, ਤੁਹਾਨੂੰ ਕੁਝ ਵੀ ਨਹੀਂ ਪਤਾ।
ਹੂੰ ਹਾਂ
ਸਭ ਤੋਂ ਪਹਿਲਾਂ ਤੁਸੀਂ ਪਲੇਟ ਸਿਸਟਮ ਕੀਤਾ ਤਾਂ ਤੁਹਾਡੇ ਲਈ ਵਧੀਆ ਗੱਲ ਆ, ਕਰ ਲਿਆ।
ਹਾਂ
ਉਹ ਬੰਦੇ ਦੀ ਪਹਿਲਾਂ ਜਾ ਕੇ ਤੁਸੀਂ ਡੈਰੀ ਪ੍ਰੋਡਕਟ ਚੈੱਕ ਕਰੋ, ਫਰੂਟਸ ਚੈੱਕ ਕਰੋ, ਵੈਜੀਟੇਬਲ ਚੈੱਕ ਕਰੋ ਵੀ ਆਉਂਦਾ ਕੀ ਆ ਉੱਥੇ, ਆਉਂਦਾ ਕੀ ਆ।
ਹਾਂ, ਆਉਂਦਾ ਕੀ ਆ।
ਇਹ ਚੀਜ਼ ਦੀ ਆਪਾਂ ਗਾਰੰਟੀ ਵਿਦ ਪ੍ਰੂਫ ਕਰਾਂਗੇ, ਚਾਹੇ ਆਪਣਾ ਤੇ ਬੰਦੇ ਨਾਲ ਐਗਰੀਮੈਂਟ ਹੁੰਦਾ, ਕੋਈ ਵੀ ਚੀਜ਼ ਦੀ ਆਪਣੀ ਕੁਛ ਵੀ ਕੰਪਲੇਂਟ ਹੁੰਦੀ ਆ, ਆਪਾਂ ਉਹਦੇ ਭੁਗਤ ਕਰਾਂਗੇ ਪੂਰਾ।
ਇੱਕ ਐਸੇ ਪ੍ਰੋਗਰਾਮ ਤੇ ਲੈ ਕੇ ਆਇਆ ਜਿੱਥੇ ਹਰ ਬੰਦਾ ਆਪਦੇ ਆਪ ਨੂੰ ਸੁਖਵੀਰ ਬਾਦਲ ਤੋਂ ਘੱਟ ਨਹੀਂ ਸਮਝਦਾ। ਉਹ ਕਿਵੇਂ, ਉਹ ਸਾਰਾ ਪ੍ਰੋਗਰਾਮ ਤੁਹਾਨੂੰ ਦੱਸੂਗਾ ਕਿਵੇਂ। ਸਾਡੇ ਨਾਲ ਮਾਲਵਿੰਦਰ ਔਕਸੀ ਸਾਹਿਬ ਨੇ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਯਾਰ।
ਚੜ੍ਹਦੀ ਕਲਾ।
ਠੀਕ ਹੈ ਜੀ, ਐਨ ਬਿਲਕੁਲ ਜੀ।
ਇਹ ਔਕਸੀ ਸਾਹਿਬ ਉਹ ਨੇ ਜਿਨ੍ਹਾਂ ਦਾ ਗਾਣਾ ਸੀਗਾ ਮਨਿੰਦਰ ਮੰਗੇ ਨੇ ਗਾਇਆ ਪੂਣੀਆਂ,
ਬੇਬੇ ਕਹਿੰਦੀ ਘਰੇ ਕੱਢ ਚਾਦਰਾਂ।
ਬੇਬੇ ਕਹਿੰਦੀ ਘਰੇ ਬਹਿ ਕੇ ਕੱਢ ਚਾਦਰਾਂ, ਹਨਾ, ਤੇ ਪੜ੍ਹਨੋਂ ਹਟਾ ਲਈ ਸੀ।
ਹਾਂ ਹਾਂ,
ਤੇ ਦੂਜੇ ਤੌਰ ਤੇ ਮਸ਼ਹੂਰ ਇਹ ਕਿਸ ਗੱਲੋਂ ਆ? ਸ਼ੁੱਧ ਪੰਜਾਬੀ ਡੈਰੀ, ਹਨਾ, ਔਕਸੀ ਵਾਲਿਆਂ ਦੀ ਡੈਰੀ ਮਸ਼ਹੂਰ ਆ ਖੰਨੇ ਦੇ ਵਿੱਚ।
ਉਕਸੀ ਵਾਲਿਆਂ ਦੀ।
ਖੰਨੇ 'ਚ ਤਾਂ ਖੈਰ ਹੈਗੀ ਆ ਡੈਰੀ, ਡੈਰੀ ਮਸ਼ਹੂਰ ਆ ਨਹੀਂ ਵਰਲਡ ਵਾਈਡ। ਤੇ ਅੱਜ ਉਹਨਾਂ ਨੇ ਪਹਿਲਾਂ ਤਾਂ ਗੱਲ ਹੁੰਦੀ ਸੀ ਵੀ ਬਰਫੀ ਬਹਿ ਕੇ ਖਾਣੀ ਕਿੱਥੇ ਆ, ਹੁਣ ਤੁਸੀਂ ਖਾਣ ਦਾ ਪ੍ਰਬੰਧ ਵੀ ਕਰਤਾ ਵੀ ਤੁਹਾਡਾ ਸਾਰਾ ਟੈਂਟ, ਡੀਜੇ, ਪ੍ਰੋਗਰਾਮ ਨੂੰ manage ਕਰਨ ਵਾਲਾ ਸਾਰਾ wedding ਪਲੈਨਰ ਕਰਤਾ ਸਾਰਾ।
ਬਿਲਕੁਲ ਜੀ ਬਿਲਕੁਲ, A to Z ਸਾਰਾ ਪੂਰਾ wedding ਪਲਾਨਰ ਸਾਰਾ ਹੋ ਗਿਆ।
ਚਲੋ ਦੇਖੀਏ, ਆ ਜਾਓ ਤੇ ਸਾਰੀ ਗੱਲਬਾਤ ਕਰਦੇ। ਕਿਵੇਂ ਰੋਬਿਨ, ਠੀਕ ਠਾਕ?
ਇਹ ਬੇਟੇ ਨੇ ਕਰਿਆ ਸ਼ੁਰੂ ਕੰਮ ਇਹ।
ਇਹ ਬੇਟੇ ਨੇ ਸ਼ੁਰੂ ਕੀਤਾ, ਇਹ ਕੈਨੇਡਾ ਚੋਂ ਆ ਗਿਆ, ਕਹਿੰਦਾ ਉੱਥੇ ਸਵਾਦ ਨਹੀਂ, ਸਵਾਦ ਇੱਥੇ ਆ, ਇਨਵੈਸਟਮੈਂਟ ਇੱਥੇ ਵਾਹਵਾ ਕਰਤੀ ਆ, ਪ੍ਰੋਗਰਾਮ ਵੀ ਸੁੱਖ ਨਾਲ ਚੰਗੇ ਆ, ਤਜਰਬਾ ਵੀ ਆ।
ਹਾਂਜੀ, ਇਹ ਆ।
ਇੰਡੀਅਨ ਮੈਰਿਜ ਦਾ ਤੇ ਵੈਸਟਰਨ ਮੈਰਿਜ ਦਾ ਜੋ ਵੀ ਹੁੰਦੇ ਆ ਫੰਕਸ਼ਨ, ਕਹਿ ਸਕਦੇ ਕਿ wedding ਪਲੈਨਰ, Wedding ਦਾ ਹੋਰ ਭਾਵੇਂ ਜਿਹੜਾ ਮਰਜ਼ੀ ਪਲਾਨ ਕਰਾ ਲਓ, ਸਾਰੇ ਪਲਾਨ ਹੀ ਇਹ ਕਰ ਦਿੰਦਾ। ਕਰਾਂ ਗੱਲ ਇਹਦੇ ਨਾਲ ਫਿਰ ਮੈਂ?
ਹਾਂਜੀ ਹਾਂਜੀ, ਕਰੋ ਜੀ ਕਰੋ, ਮੈਨੂੰ ਦਿਓ।
ਤੇ ਲਓ ਜੀ ਫਿਰ ਇਹਦੇ ਮੈਕ ਲਾਉਣ ਦਿਓ ਮੈਨੂੰ, ਰੋਬਨ ਨਾਲ ਕਰਦੇ ਆ ਗੱਲ। ਤੇ ਬਰਫੀ ਦੇ ਮਸਲੇ ਤੇ ਕੈਂਗਾ ਬੰਦੇ ਆ ਜਾਓ ਫਿਰ ਇੱਧਰ ਚੱਲ ਗਏ ਆ।
ਧੰਨਵਾਦ ਜੀ।
ਬਈ ਹੁਣ ਆਪਣਾ ਆਹ ਸਾਰਾ ਜਗਾੜਮੈਂਟ ਆਪਣਾ, ਮੰਨ ਕੇ ਚੱਲੋ ਬੰਦਾ ਤੁਹਾਡੇ ਕੋਲ ਆਰਡਰ ਆ ਗਿਆ ਵੀ ਫਲਾਨੇ ਥਾਂ ਵੀ ਫਲਾਨੇ ਟਾਈਮ ਸਾਡਾ ਵਿਆਹ, ਤੁਸੀਂ ਕੀ ਕਰੋਗੇ?
ਹਾਂਜੀ, ਸਾਰਾ ਆਪਣਾ ਇਹ। ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਉਹ ਟੈਨਸ਼ਨ ਮੁਕਤ ਹੋ ਜਾਣ ਵੀ ਅਸੀਂ ਪਿਆਜ਼ ਲੈ ਕੇ ਆਉਣਾ, ਅਸੀਂ ਇੱਧਰ ਭੱਜਣਾ, ਅਸੀਂ ਉੱਧਰ ਭੱਜਣਾ।
ਹਾਂ ਹਾਂ,
ਉਹਨਾਂ ਨੇ ਆਪਾਂ ਨੂੰ ਸਿਰਫ ਫੋਨ ਕਰਨਾ, ਲੋਕੇਸ਼ਨ ਦਿਖਾਉਣੀ ਆ, ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਸਾਡੀ ਟੀਮ ਤੇ ਆ ਜਾਂਦੀ ਹੈ, ਜਿਹਦੇ ਵਿੱਚ ਆਪਣਾ ਸਾਰਾ ਸੈਟਅਪ ਆ ਜਾਣਾ।
ਤੁਸੀਂ ਸਾਰਾ ਮੈਨੇਜ ਕਰਨਾ।
ਉਹ ਆਪਾਂ ਤੁਹਾਨੂੰ ਹੌਲੀ ਹੌਲੀ ਸਾਰਾ ਅੱਗੇ ਅੱਗੇ ਦਿਖਾਉਂਦੇ ਆ।
ਮੈਂ ਤੁਹਾਨੂੰ ਦੱਸ ਦਿਆਂ ਵੀ ਨਿੱਕੀ ਜਿਹੀ ਉਮਰ ਦਾ ਮੁੰਡਾ ਵਾ, ਆਮ ਤੌਰ ਤੇ ਨਾ ਬੰਦਿਆਂ ਦੀਆਂ ਉਮਰਾਂ ਪੁੱਗ ਜਾਂਦੀਆਂ, ਪ੍ਰਬੰਧ ਕਰਨੀ ਨਹੀਂ ਆਉਂਦੇ। ਯਾਰ ਬੜਾ ਸਿੱਖਿਆ ਬਾਈ ਯਾਰ। ਕੈਨੇਡਾ ਤੁਸੀਂ ਕਿੱਥੇ ਸੀ? ਬਰੈਂਪਟਨ ਸੀ?
ਵਿਨੀਪੈਗ ਸੀਗੇ ਵੀਰੇ ਆਪਾਂ।
ਵਿਨੀਪੈਗ ਸੀਗੇ, ਉੱਥੋਂ ਆ ਗਏ।
ਹਾਂਜੀ ਹਾਂਜੀ ਹਾਂਜੀ
ਤੇ RR luxury venue, ਇਹ ਇਹਨਾਂ ਦੇ ਔਕਸੀ ਵਾਲੇ ਸ਼ੁੱਧ ਪੰਜਾਬੀ ਡੈਰੀ, ਇਹਨਾਂ ਦਾ ਬ੍ਰਾਂਡ ਚੱਲਦਾ ਸੀਗਾ ਪਹਿਲਾਂ ਤਾਂ, ਕਹਿ ਸਕਦੇ ਭਾਜੀ ਹੋ ਗਈ, ਸਾਰਾ ਕੁਝ ਤੁਹਾਡਾ ਸ਼ੁੱਧ।
ਹਾਂਜੀ। ਉਹ ਤੁਸੀਂ ਪਹਿਲਾਂ ਦੇਖਿਆ ਹੀ ਆ ਜਦੋਂ ਵੀਡੀਓ ਆਏ ਸੀਗੇ ਕਰਨ, ਸਾਰਾ ਬਹੁਤ ਵਧੀਆ ਰਿਸਪੌਂਸ ਮਿਲਿਆ।
ਹਾਂ ਹਾਂ ਜੀ,
ਬਾਕੀ ਮੇਨ ਆਪਾਂ ਸ਼ੁੱਧਤਾ ਨੂੰ ਲੈ ਕੇ ਚੱਲੇ ਆ, ਉਹ ਆਪਣੀ ਸ਼ੁੱਧਤਾ ਆਹ ਤੁਹਾਨੂੰ ਕੰਮ ਦੇ ਵਿੱਚ ਵੀ, catering ਦੇ ਵਿੱਚ ਵੀ ਮਿਲੂਗੀ।
catering ਦਾ ਕੰਮ ਵੀ ਆਪਣਾ ਵਾ।
ਹਾਂਜੀ ਹਾਂਜੀ।
ਬਸ ਤੁਸੀਂ ਸਿੱਧੀ ਗੱਲ ਕਰਨੀ ਆ, ਸਾਰਾ ਪ੍ਰਬੰਧ ਢੋਲੀ ਤੋਂ ਲੈ ਕੇ ਡੀਜੇ ਤੋਂ ਲੈ ਕੇ ਖਾਣ ਪੀਣ ਤੱਕ ਵਾਲਾ ਸਾਰਾ ਇਹਨਾਂ ਦਾ ਹੀ ਆ। ਆਜੋ ਬਾਈ ਜੀ, ਗੱਲ ਹੈਗੀ ਏ ਕਿ ਪੰਜਾਬ ਤੱਕ ਹੀ ਸੀਮਿਤ ਹੋ ਜਾਂ ਫਿਰ ਤੁਹਾਨੂੰ ਹਿਮਾਚਲ ਵਾਲੇ, ਜੈਪੁਰ ਵਾਲੇ ਪਾਸੇ ਵੀ ਰਿਵਾਜ ਆ ਨਾ, ਜਿਵੇਂ ਵੀ ਦੂਰ ਕਿਹਨੂੰ ਕਹਿੰਦੇ ਉਹਨੂੰ, ਦੂਰ ਦਰਾਡੇ ਵਿਆਹ ਜਾ ਕੇ ਕਰਨਾ ਡੈਸਟੀਨੇਸ਼ਨ, ਹਾਂ ਉਹ wedding ਲਈ ਵੀ ਤੁਸੀਂ ਕਰਦੇ ਹੋ ਸਾਰੇ ਹੱਲ?
ਹਾਂਜੀ ਹਾਂਜੀ ਹਾਂਜੀ, ਡੈਸਟੀਨੇਸ਼ਨ wedding. ਹਾਂਜੀ, ਡੈਸਟੀਨੇਸ਼ਨ wedding ਵੀ। ਹਾਂਜੀ ਹਾਂਜੀ ਹਾਂਜੀ, ਰੱਬ ਦੀ ਕਿਰਪਾ ਨਾਲ ਜਿਵੇਂ ਆਪਾਂ ਨਵਾਂ ਕੰਮ ਸਟਾਰਟ ਕੀਤਾ, ਜਿਹਦੇ ਵਿੱਚੋਂ ਆਪਾਂ ਨੂੰ ਪਹਿਲੇ 2 ਆਰਡਰ ਹੀ ਮੋਰਨੀ ਹਿਲਸ ਦੇ ਆਏ ਨੇ।
ਜਿਵੇਂ ਜੀ ਮੋਰਨੀ ਹੈਲੋ ਤਾਂ ਮਹਿੰਗਾ ਕੰਮ ਆ।
ਕੁਆਲਿਟੀ ਦਾ ਕੰਮ ਦੇਖਦੇ ਆ, ਮਹਿੰਗਾ ਨਹੀਂ ਦੇਖਦੇ, ਚ ਕੁਆਲਿਟੀ ਦਾ ਕੰਮ ਦੇਖਦੇ ਨੇ।
ਅੱਛਾ, ਉਹ ਤੁਸੀਂ ਤੁਹਾਡੇ ਕੋਲੇ ਆਏ ਆ, ਬਹੁਤ ਵੱਡੀ ਗੱਲ ਆ ਯਾਰ।
ਹਾਂਜੀ
ਪੰਜਾਬੀ ਬੰਦਾ ਛੋਟੀ ਉਮਰ ਦਾ, ਇਹਨੂੰ ਇਹ ਨਾ ਸਮਝੋ ਵੀ ਕੰਮ ਦੇਣਾ, ਤੁਸੀਂ ਇਹ ਦੇਖੋ ਵੀ ਪੰਜਾਬ ਦਾ ਸੁਪਨਾ, ਇਹਨੂੰ ਦੇਖ ਕੇ ਹੋਰ ਕਿੰਨੇ ਕੰਮ ਨਿਕਲਣਗੇ।
ਹਾਂਜੀ
ਕਿਉਂ ਬਾਈ? ਆ ਸਾਰੇ ਹੈਗੇ ਆਪਣੇ ਕਹਿ ਸਕਦੇ ਆ ਕਿ ਸੇਵਾਵਾਂ ਵਾਸਤੇ ਹੈ ਨਾ
ਹਾਂਜੀ, ਇਹ ਸਾਰੀ ਆਪਣੀ ਕਸ਼ਮੀਰ ਦੀ ਟੀਮ ਆ।
ਕਸ਼ਮੀਰ ਦੇ।
ਪ੍ਰੋਪਰ ਸਾਰਾ ਮੁੰਡਿਆਂ ਦਾ ਡਰੈਸ ਅਪ ਹੁੰਦਾ ਇਹਨਾਂ ਦਾ, ਸਾਰੇ ਤੁਸੀਂ ਦੇਖ ਸਕਦੇ ਹੋ, ਕੋਈ ਉਹ ਨਹੀਂ ਇਹਦੇ 'ਚ।
ਹਾਂ ਜੀ,
ਸਰਵਿਸ ਦੀ ਆਪਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਲੈਂਦੇ ਹਾਂ, ਸਰਵਿਸ ਦੀ ਲੈਂਦੇ ਆ। ਬਹੁਤ ਵਿਆਹਾਂ 'ਚ ਕੰਪਲੇਂਟ ਆਉਂਦੀ ਹੈ ਵੀ ਸਰਵਿਸ ਟਾਈਮ ਸਿਰ ਨਹੀਂ ਆਉਂਦੀ।
ਤੇ ਆਹ ਭਰਾਵਾਂ ਵੀ ਨਾਲ ਹੀ ਹੁੰਦੇ ਆ ਟੀਮ। ਹੋਰ ਵੀਰੇ ਕਿਵੇਂ ਹੋ?
ਇਹ ਆਪਣੀ ਸਾਰੀ ਟੀਮ ਨਾਲ ਹੀ ਹੁੰਦੀ ਹੈ ਜੀ ਪੱਕੀ।
ਟੀਮ ਨਾਲ ਆ, ਟੀਮ ਤੋਂ ਬਿਨਾਂ ਬੰਦਾ ਅੱਧਾ ਵਾ, ਕੁਛ ਵੀ ਨਹੀਂਗਾ, ਟੀਮ ਤੇ ਜ਼ਰੂਰੀ।
ਹਾਂਜੀ, ਅੱਧਾ ਵਾ ਬੰਦਾ। ਹਾਂਜੀ, ਕੁਛ ਨਹੀਂ, ਇਕੱਲਾ ਬੰਦਾ ਤਾਂ ਕੁਛ ਵੀ ਨਹੀਂ ਅਜੇ।
ਹੋਰ ਬਾਈ ਚੜ੍ਹਦੀ ਕਲਾ। ਤੇ ਇਹ ਟੀਮ ਨਾਲ ਇੱਕ ਬਾਈ ਜਿਵੇਂ ਆਹ ਟੈਂਟ ਆ, ਇਹ ਵੀ ਆਪਣਾ ਹੀ ਆ ਸਾਰਾ।
ਹਾਂਜੀ ਹਾਂਜੀ, ਸਾਰਾ ਆਪਣਾ ਜੀ।
ਜਿਵੇਂ ਮੰਨ ਕੇ ਚੱਲੋ ਕਿਸੇ ਨੇ ਥੀਮ ਰੱਖਿਆ, ਯਾਰ ਮੈਨੂੰ ਤਾਂ ਗੁਲਾਬੀ ਜਿਹੇ ਰੰਗ ਦਾ ਦੇ, ਮੈਨੂੰ ਤਾਂ ਪੀਲੇ ਜਿਹੇ ਰੰਗ ਦਾ ਦੇ, ਤੇ ਉਹਦਾ ਹੱਲ ਕੀ ਆ?
ਹਾਂਜੀ, ਇਹ ਆਪਣੇ ਕੋਲੇ ਆਉਣ ਦਾ ਸਭ ਤੋਂ ਤੁਹਾਡੇ ਮਤਲਬ ਵਧੀਆ ਕੰਮ ਤੇ ਸੌਖਾ ਤਰੀਕਾ ਇਹੀ ਰਹਿਣਾ ਵੀ ਜਿਹੜੀ ਤੁਸੀਂ ਚੀਜ਼ ਮੰਗਣੀ ਆ ਤੁਹਾਨੂੰ ਉਹ ਮਿਲਣੀ ਆ ਇੱਥੇ।
ਹਾਂ ਹਾਂ ਜੇ ਹਾਂ
ਕੋਈ ਕਲਰ ਆਪਸ਼ਨ ਆ, ਕੋਈ ਤੁਹਾਡਾ ਥੀਮ ਆ, ਕੋਈ ਵੀ ਪ੍ਰੋਪਰ ਤੁਹਾਨੂੰ ਚਾਹੀਦੀ ਵੀ ਸਾਨੂੰ ਕਰੋਕਰੀ ਵੀ ਆਹ ਚਾਹੀਦੀ ਆ, ਆਪਣੇ ਕੰਮ ਦੇ ਵਿੱਚ ਤੁਹਾਨੂੰ ਉਹੀ ਮਿਲੂਗੀ।
ਜੀ, ਮਤਲਬ ਜੇ ਕਹਿੰਦਾ ਵੀ ਭਾਂਡਾ ਟਿੰਡੇ ਤੋਂ ਲੈ ਕੇ ਟੈਂਟ ਤੱਕ ਦਾ ਉਹ ਸਾਰਾ ਤੁਸੀਂ ਕਰਨਾ।
ਹਾਂਜੀ, ਸਾਰਾ ਕਰਨਾ। ਉਸ ਤੋਂ
ਬੜਾ ਲੋਡ ਚੱਕੀ ਫਿਰ ਕਿਵੇਂ ਸਾਂਭਦਾ ਹੋਵੇਗਾ? ਕੋਈ ਬਦਾਮ ਸਵੇਰੇ ਕਿੰਨੇ ਭਿਉਣੇ ਹੋ?
ਬਦਾਮ ਹਜੇ ਤਾਂ ਥੋੜੀ ਚੱਲਦੇ, ਹੁਣ ਵਧਾਉਣੇ ਆ।
ਹਾਂ, ਜਿਵੇਂ ਉਹ ਗੱਗੂ ਗੱਲ ਨਹੀਂ ਸੀ ਕਹਿੰਦਾ ਵਾ ਸਵੇਰ ਦੇ ਬਦਾਮ ਭਿਉਣੇ ਸ਼ੁਰੂ ਕਰ ਦੇ, ਉਹ ਹੁਣ ਹੋ ਗਿਆ।
ਹਾਂ, ਬਸ ਉਹ ਕੰਮ ਹੁਣ ਹੋ ਗਿਆ। ਹਾਂਜੀ,
ਤੇ ਆ ਗਿਆ ਆਪਣਾ
ਇਹ ਸਾਰਾ ਆਪਣਾ ਅੱਗੇ ਸਟਾਲ ਦਾ ਜੀ।
ਸਟਾਲ ਦਾ ਕੰਮ ਆ ਗਿਆ।
ਹਾਂਜੀ,
ਆ ਯਾਰ ਲੈ, ਆ ਕਿਹੜੇ ਕੰਮ ਆ? ਤਾਂ ਸੋਹਣੇ ਹੀ ਬਹੁਤ ਆ
ਇਹ ਸਾਰੇ ਐਂਟੀਕ ਪੀਸ ਆ ਜਾਂਦੇ ਨੇ ਵੀਰੇ।
ਆਂਟੀ, ਬਾਹਾਂ ਚੰਗਾ ਖਰਚਾ ਵਾਹਿਗੁਰੂ ਦੀ ਮਿਹਰ ਨਾਲ।
ਵਾਹ, ਹਾਂਜੀ,
ਤੇ ਆਹ ਟਿੱਕੀਆਂ ਵਾਲਾ ਬੈਠਾ, ਇਦੋਂ ਪਹਿਲਾਂ ਇਕੱਠ ਆਵੇ, ਅਸੀਂ ਕਿਹਾ ਪਹਿਲਾਂ ਫਿਲਮਾ ਲਓ, ਉਦੋਂ ਬਾਅਦ ਚ ਪਤਾ ਨਹੀਂ ਕੀ ਹੋਣਾ, ਪਰ ਤੁਹਾਡੀ ਮੈਨੇਜਿੰਗ ਚੰਗੀ ਆ।
ਟਿੱਕੀਆਂ ਆ ਜਾਂਦੀਆਂ ਨੇ।
ਇਦੋਂ ਪਹਿਲਾਂ ਵੀ ਪ੍ਰੋਗਰਾਮ ਦੇਖਿਆ ਸੀ।
ਹਾਂਜੀ ਹਾਂਜੀ,
ਤੇ ਆਹ ਟਿੱਕੀਆਂ ਵਾਲਾ ਆ ਗਿਆ, ਸਾਫ ਸਫਾਈ ਆ ਉੱਤੇ, ਜਿਵੇਂ ਆਹ ਟੋਪ ਲਾਇਆ ਹੋਇਆ ਨਾ, ਹੈੱਡ ਸ਼ੈਫ।
ਮੇਨ ਕੰਮ ਹੀ ਵੀਰੇ ਅੱਜ ਦੇ ਟਾਈਮ ਦੇ ਵਿੱਚ ਕੰਮ ਕੁਆਲਿਟੀ ਦਾ, ਜਿਹਦੇ ਵਿੱਚ ਸਭ ਤੋਂ ਵੱਧ ਹਾਈਜੈਨਿਕ ਆਪਾਂ ਵਰਤਦੇ ਆ ਚੀਜ਼ਾਂ।
ਹਾਂ, ਹਾਈਜੈਨਿਕ ਗਲਵਜ਼ ਹੋ ਗਏ ਹਨਾ, ਆ ਗਲਵਜ਼ ਪਾਏ ਆ, ਐਵੇਂ ਨਾ ਕਹਿ ਦਿਓ ਕਿਤੇ ਹੱਬੀ ਆ ਬੰਦਾ ਲੁਕੋ ਕੇ ਪੜਾਇਆ।
ਗਲਵਜ਼ ਹੋ ਗਏ। ਹਾਂਜੀ ਹਾਂਜੀ ਵੀ ਹਾਂ,
ਆਹ ਇਧਰਲੇ ਪਾਸੇ ਆ ਗਿਆ
ਬਾਕੀ ਹਜੇ ਦਾ ਸਟਾਰਟਅਪ ਚੱਲ ਰਿਹਾ ਸਾਰਾ, ਹੌਲੀ ਹੌਲੀ ਤੁਸੀਂ ਸਾਰਾ ਦੇਖ ਹੀ ਲੈਣਾ।
ਜੀ,
ਇਹਦੇ ਵਿੱਚ ਵਿੱਚ ਆਪਾਂ ਸਾਰੀ ਕੁਆਲਿਟੀ ਕੱਲੀ ਕੱਲੀ ਆ, ਡਰਾਈ ਫਰੂਟ ਹੋ ਗਏ ਆਪਣੇ ਸਾਰੇ ਪ੍ਰੋਪਰ, ਮਤਲਬ ਉਹ ਹੈਗਾ ਵੀ।
ਜੀ ਚੱਲ ਰਿਹਾ। ਹਾਂ, ਮੈਂ ਤੁਹਾਨੂੰ ਸਟਾਰਟਿੰਗ 'ਚ ਆਖਿਆ ਸੀ ਨਾ, ਤੁਹਾਨੂੰ ਸੁਖਵੀਰ ਬਾਦਲ ਵਾਲੀ ਫੀਲਿੰਗ ਕਿਵੇਂ ਮਿਲਣੀ ਆ। ਬੰਦਾ ਭਾਵੇਂ ਰੇਂਜ ਰੋਵਰ ਤੇ ਆ ਜਾਏ, ਬੰਦਾ ਭਾਵੇਂ ਵਿਆਹ 'ਚ ਮਰੂਤੀ ਤੇ ਆ ਜਾਏ, ਉਹਨੂੰ ਇੱਜ਼ਤ ਉਨੀ ਮਿਲਣੀ ਆ।
ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ।
ਹਨਾ? ਵੀ ਹਰ ਬੰਦਾ ਅਹਿਮੀਅਤ ਹੈ, ਇਹ ਇੱਜ਼ਤ ਦਿੰਦੇ। ਜਦੋਂ ਇੱਥੇ ਆਇਆ ਮੈਂ ਪੂਰੀ ਇੱਜ਼ਤ, ਹਰ ਬੰਦਾ ਭਾਵੇਂ ਕੋਈ ਰੇਂਜ ਤੇ ਆ ਜਾਏ ਭਾਵੇਂ ਮਰੂਤੀ ਤੇ, ਬੰਦੇ ਨੂੰ ਇੱਜ਼ਤ ਫੁੱਲ ਦੇਣੀ ਆ
ਹਾਂਜੀ, ਸਾਰਿਆਂ ਨੂੰ ਹਾਂ, ਇੱਜ਼ਤ ਸਭ ਤੋਂ ਵੱਡੀ ਮੈਨੇਜਮੈਂਟ ਆਪਣੀ ਟੀਮ ਇਹ ਰੱਖਿਆ ਹੋਇਆ, ਛੋਟੇ ਤੋਂ ਛੋਟਾ, ਵੱਡੇ ਤੋਂ ਬੜਾ ਬੰਦਾ, ਇੱਜ਼ਤ ਸਾਰਿਆਂ ਲਈ ਇੱਕੋ ਆ।
ਜੀ। ਇੱਕ ਇਹ ਵੱਡੀ ਗੱਲ ਆ ਗੋਲ ਗੱਪਿਆਂ ਵਾਲਾ ਬਾਈ, ਇਹ ਵਧੀਆ ਰਹਿ ਗਿਆ ਟਾਈਮ ਨਾਲ ਆ ਗਏ ਆ।
ਹਾਂਜੀ ਹਾਂਜੀ,
ਜਿਸ ਦਾ ਢੋਲ ਮੁੱਕਣਾ ਤੇ ਗੋਲ ਗੱਪਿਆਂ ਵਾਲੇ ਪਾਸੇ ਬੁੜੀਆਂ ਨੇ ਸਭ ਤੋਂ ਪਹਿਲਾਂ ਖੜਨਾ।
ਸਭ ਤੋਂ ਪਹਿਲਾਂ ਵਾ ਥੋੜੇ ਟਾਈਮ ਤੱਕ ਤੁਹਾਨੂੰ ਦਿਖਾਈ ਦਿੰਨੇ ਆ।
ਹਾਂ, ਤੇ ਆਹ ਦੇਖ, ਬਹੁਤ ਸੋਹਣਾ ਕੰਮ ਆ ਬਾਈ, ਕਮਾਲ ਕੀਤੀ ਪਈ ਆ।
ਹਾਂਜੀ, ਬਾਕੀ ਇਹਦੇ ਵਿੱਚ ਇਹ ਵੀ ਆ ਵੀਰੇ, ਜੇ ਕੋਈ ਬੰਦੇ ਦੀ ਸਪੈਸ਼ਲ ਫੂਡ ਦੀ ਵੀ ਆਪਣੀ ਡਿਮਾਂਡ ਆ ਵੀ ਸਾਨੂੰ ਇਟਾਲੀਅਨ ਫੂਡ ਚਾਹੀਦਾ, ਕੈਨੇਡੀਅਨ ਫੂਡ ਚਾਹੀਦਾ, ਜਿਹੜਾ ਮਰਜ਼ੀ ਆਪਾਂ ਸਾਰਾ ਪ੍ਰੋਵਾਈਡ ਕਰਕੇ ਦਿੰਨੇ ਆ।
ਹਾਂ ਹਾਂ, ਇੱਕ ਨਾ ਤੁਸੀਂ ਆਪਾਂ ਇੱਧਰ ਚੱਲ ਗਏ ਮਾੜਾ ਜਿਹਾ, ਇੱਧਰ ਢੋਲ ਵਾਲੇ ਉਹ ਨਾਨਕਾ ਮੇਲਾ ਆ ਗਿਆ ਨਾ ਉੱਧਰ, ਉਹਨਾਂ ਦਾ ਵੀ ਆਉਣਾ ਬਣਦਾ, ਉਹਨਾਂ ਬਿਨਾਂ ਕਾਹਦੀ ਗੱਲ ਆ।
ਹਾਂਜੀ, ਇੱਧਰੋਂ ਆਏ। ਹਾਂਜੀ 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 ਹਾਂਜੀ
ਤੇ ਆਹ ਦੇਖੋ, ਮੰਨ ਕੇ ਚੱਲੋ
ਹਾਂਜੀ,
ਕਿਸੇ ਨੇ ਸੋਚਿਆ ਯਾਰ ਸਾਡਾ ਵੀ ਖਾਣੀ ਪੈਸੇ ਬਾਹਲੇ ਲੈਂਦਾ ਹੋਊਗਾ ਯਾਰ, ਸਾਰਾ ਕੁਛ ਆਪ ਕਰੀ ਜਾਂਦਾ।
ਨਾ ਨਾ, ਇਹ ਗੱਲ ਨਹੀਂ।
ਕਈ ਵਾਰੀ ਹੁੰਦਾ ਬਜਟ ਘਟਾਉਣਾ ਚਾਹੀਏ।
ਹਾਂਜੀ ਹਾਂਜੀ,
ਤੁਸੀਂ ਮੈਨੂੰ ਆਫ ਕੈਮਰਾ ਦੱਸਦੇ ਸੀ ਵੀ ਬਜਟ ਉਸ ਤਰੀਕੇ ਨਾਲ ਘਟਾਇਆ ਜਾਂਦਾ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਘਟਾਤਾ।
ਸਭ ਤੋਂ ਵੱਡੀ ਗੱਲ ਆ ਵੀਰੇ, ਇਹ ਹਰੇਕ ਦੇ ਵਿੱਚ ਅਲੱਗ-ਅਲੱਗ ਬਜਟ ਰੱਖੇ ਹੁੰਦੇ ਨੇ। ਬਹੁਤ ਬੰਦੇ ਪੈਕੇਜ ਰੱਖ ਦਿੰਦੇ ਨੇ ਜੀ ਅਸੀਂ ਆਹ ਪੈਕੇਜ ਦੇ ਵਿੱਚ ਆਹ ਕਰ ਦਾਂਗੇ। ਆਪਣਾ ਜਿਹੜਾ ਕੰਮ ਆ ਸਾਰਾ ਪਾਣੀ ਦੇ ਵਾਂਗ ਸਾਫ਼ ਆ।
ਹਾਂ,
ਤੁਸੀਂ ਆਪਾਂ ਤੋਂ ਲਾਈਟਿੰਗ ਕਰਵਾਉਣੀ ਆ, ਡੀਜੇ ਕਰਵਾਉਣਾ, ਕੋਈ ਵੀ ਸਰਵਿਸ ਆ, ਗੱਡੀਆਂ ਦੀ ਹੋ ਗਈ ਜਾਂ ਟੈਂਟ ਦੀ ਹੋ ਗਈ, ਕੁਛ ਵੀ ਆ, ਉਹ ਤੁਹਾਨੂੰ ਪੈਕੇਜ ਦੱਸਿਆ ਜਾਊਗਾ ਵੀ ਇਹਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਵਰਤੀ ਜਾਊਗੀ।
ਅੱਛਾ,
ਅੱਜ ਕੱਲ੍ਹ ਫੂਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਛ ਚੱਲਦਾ।
ਫੂਡ ਤਾਂ ਪਨੀਰ ਤਾਂ ਯਾਰ 400 ਨੂੰ ਪੈਂਦਾ ਆਮ ਸਹੀ ਲੈਣਾ ਹੋਵੇ, ਪਰ ਇਹ ਨਹੀਂ ਪਤਾ ਕਿ ਯਾਰ 400 ਚ ਸਹੀ ਵਾਲਾ ਤੇ ਗਲਤੀ 400 ਦੇ ਜਾਂਦੇ ਆ,
ਸਹੀ ਰੇਟ, ਹਾਂਜੀ, 400 ਨੂੰ ਪੈਂਦਾ। ਆਹ ਲਾਈਨ ਦੇ ਵਿੱਚ ਸਭ ਤੋਂ ਵੱਧ ਕੰਮ ਇਹ ਚੱਲਦਾ ਪਨੀਰ ਵਾਲਾ, ਗਲਤ।
ਪਨੀਰ ਵਾਲਾ ਗਲਤ। ਤੇ ਤੁਸੀਂ ਉਹ ਮੰਨੇ ਗਏ ਹੋ ਵੀ ਖਾਨਦਾਨੀ ਤੌਰ ਤੇ
ਉਹ ਤੁਹਾਨੂੰ ਆਪਾਂ ਪਤਾ ਹੀ ਹੈ, ਖਾਨਦਾਨੀ ਕੰਮ ਹੀ ਆ ਉਹਦਾ ਆਪਣਾ।
ਡੈਰੀ ਇਹਨਾਂ ਦੀ, ਕਦੇ ਕਦੇ ਜਾ ਕੇ ਗੇੜਾ ਮਾਰ ਕੇ ਦੇਖਿਓ, ਗੱਲਾਂ ਨਹੀਂ ਗੀਆਂ।
ਹਾਂਜੀ ਹਾਂਜੀ,
ਤੇ ਉਹ ਤੁਹਾਡਾ ਆਪਦਾ ਭਾਜੀ ਦਾ ਹੋ ਗਿਆ ਆਪਦਾ।
ਭਾਜੀ ਦਾ ਹੋ ਗਿਆ, ਬਰਫੀ ਦਾ ਤੁਸੀਂ ਟੇਸਟ ਕੀਤਾ ਹੀ ਹੋਇਆ।
ਹਾਂ, ਕਮਾਲ।
ਹੁਣ ਅੱਜ ਨਾਲ ਇਹਦੇ ਟਾਈਮ ਦੇ ਵਿੱਚ ਆਪਾਂ ਵੈਡਿੰਗ ਜਿਹੜੇ ਬਾਕਸ ਹੁੰਦੇ ਨੇ, ਉਹ ਵੀ ਜ਼ਿੰਮੇਵਾਰੀ ਆਪਣੀ ਆ, ਕਾਰਡ ਦੇਣੇ ਨੇ।
ਜੋ ਡੱਬੇ ਦੇਣੇ ਆ। ਅੱਛਾ ਅੱਛਾ, ਉਹ ਵੀ ਜ਼ਿੰਮੇਵਾਰੀ ਤੁਹਾਡੀ,
ਤੁਸੀਂ ਜਿਹੜੇ ਮਰਜ਼ੀ ਏਰੀਆ 'ਚੋਂ ਤੁਹਾਡੇ ਕੋਲ ਸਾਨੂੰ ਡੱਬਾ ਸਿਲੈਕਟ ਕਰਕੇ ਭੇਜ ਦਿਓ, ਸਾਰਾ ਕੁਝ ਪ੍ਰਿੰਟ ਕਰਕੇ ਤੁਹਾਡੇ ਘਰ ਤੱਕ ਪਹੁੰਚ ਜਾਣਾ।
ਘਰ ਤੱਕ ਜਾਂ ਰਿਸ਼ਤੇਦਾਰਾਂ ਤੱਕ?
ਰਿਸ਼ਤੇਦਾਰਾਂ ਵੀ ਪਹੁੰਚਾ ਦਾਂਗੇ, ਬੰਦਾ ਖੁੱਲ੍ਹ ਦੇਵੇ ਵੀ ਆਈ ਰਿਸ਼ਤੇਦਾਰ ਤੱਕ ਹੀ ਪਹੁੰਚਾਉਣਾ।
ਇੱਕ ਨਾ ਹੱਸਦੇ ਸੀਗੇ ਗੱਲ, ਮੈਂ ਕਿਹਾ ਵੀ ਜਦੋਂ ਵਿਆਹ ਦਾ ਆਥਣ ਜਾ ਹੁੰਦਾ ਵਾ, ਉਹ ਆਪਣੇ ਆ ਨਹੀਂ ਆਉਂਦੇ ਹੁੰਦੇ ਢੋਲਕੀਆਂ ਵਾਲੇ ਆ ਗਏ ਜਾਂ ਹੋਰ ਮੰਗਣ ਵਾਲੇ ਆ ਗਏ, ਕਦੇ ਉਹਨਾਂ ਨੂੰ ਵੀ ਮੈਨੇਜ ਕਰ ਲੈਂਦੇ ਆ, ਉਹਨਾਂ ਵਾਸਤੇ ਸਪੈਸ਼ਲ ਅਰੇਂਜਮੈਂਟ ਹਿਸਾਬ ਆ ਕਿਤਾਬ ਸਿਕਿਉਰਿਟੀ ਵਾਲੇ।
ਹਾਂ, ਮੰਗਣ ਵਾਲੇ ਆ ਜਾਂਦੇ ਆ। ਵੈਸੇ ਸਿਕਿਉਰਿਟੀ ਵਾਲੇ ਮੁੰਡੇ ਵੀ ਨੇ ਵੀ ਆਏ ਆ ਆਪਣੇ ਕੋਲੇ, ਰਿਸ਼ਤੇਦਾਰਾਂ 'ਚ ਨਹੀਂ ਵੰਡ ਦੇਣਗੇ ਉਹਨਾਂ ਨੂੰ।
ਹਾਂ,
ਮੋਸਟਲੀ ਹਰ ਇੱਕ ਅਗਲਾ ਕਹਿੰਦਾ ਵੀ ਸਾਡੇ ਕੰਮ ਦੇ ਚੱਲਦੇ ਵਿੱਚ ਆ ਗਏ ਜੀ, ਬੁਰਾ ਮੰਨਦੇ ਨੇ ਨਾ, ਉੱਥੇ ਅਗਲਾ ਹੁਣ ਜਵਾਬ ਦੇਣ ਜੋਗਾ।
ਇਰੀਟੇਟ ਹੁੰਦੇ ਆ।
ਉਹ ਆਪਾਂ ਮੁੰਡੇ ਸਿਕਿਉਰਿਟੀ ਵਾਲੇ ਵੀ ਰੱਖੇ ਹੋਏ ਨੇ ਵੀ ਭਾਈ ਤੁਸੀਂ ਸਾਈਡ ਤੇ ਬੈਠੋ, ਖਾਣਾ ਪੀਣਾ ਖਾਓ, ਪਹਿਲਾਂ ਅਗਲੇ ਦਾ ਫੰਕਸ਼ਨ ਕਲੀਅਰ ਹੋਣ ਤੋਂ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ, ਜਾਂ ਦੂਜੇ ਦਿਨ ਆਓ ਤੁਸੀਂ।
ਉਸ ਤੋਂ ਮਿਲਾਂ ਬਿਲਕੁਲ ਇੱਕ ਪ੍ਰੋਪਰ ਵੇ ਹੁੰਦਾ ਕਿਸੇ ਨੂੰ ਨਾ ਜੀ।
ਹਾਂਜੀ, ਪ੍ਰੋਪਰ ਵੇ ਹੁੰਦਾ ਸਾਰਾ ਉਹ,
ਤੇ ਆ ਡੀਜ਼ੇ ਵਾਲਾ ਵੀ ਭਾਵੇਂ ਤੁਸੀਂ ਸੱਭਿਆਚਾਰ ਗਰੁੱਪ ਲਵਾ ਲਓ, ਇਹ ਸਾਡਾ ਤੁਹਾਡੇ ਅੰਡਰ ਹੀ ਆ ਜਾਂਦਾ
ਜੋ ਮਰਜ਼ੀ ਹੈ ਵੀਰੇ। ਹਾਂਜੀ ਹਾਂਜੀ, ਸਾਰਾ ਆਪਣਾ RR luxury venue ਦੇ ਅੰਡਰ ਆ ਜਾਂਦਾ ਇਹ।
ਜੀ।
ਹਾਂਜੀ
ਤੇ ਇਹ ਇੰਸਟਾਗ੍ਰਾਮ ਤੇ ਵੀ ਤੁਸੀਂ ਹੋਵੋਗੇ, ਕੀ ਨਾ
ਹਾਂਜੀ ਹਾਂਜੀ ਵੀਰੇ, RR luxury venue ਦੇ ਨਾਮ ਤੇ ਹੀ ਆਪਣਾ।
ਜੀ?
ਬਾਕੀ ਲਿੰਕ ਆਪਾਂ ਤੁਹਾਨੂੰ ਦੇ ਦਾਂਗੇ, ਤੁਸੀਂ ਸ਼ੇਅਰ ਕਰ ਹੀ ਦੇਣੇ ਹੋ।
ਤੇ ਦੂਜੇ ਵੀਰੇ ਦਾ ਨਾਂ ਕੀ ਸੀ ਆਪਣੀ ਟੀਮ ਮੈਂਬਰ ਦਾ?
ਰਾਜੀਵ ਆ ਵੀਰੇ ਮੇਰੇ ਦਾ ਨਾਮ।
ਰਜੀਵ।
ਹਾਂਜੀ
RRR ਤੇ ਰੋਬਨ, ਆਰ ਤੇ ਰਜੀਵ।
ਹਾਂਜੀ ਹਾਂਜੀ,
ਤੇ ਆਕਸੀ ਵਾਲੇ ਫਿਰ ਹੈਗੇ ਹੀ ਹੈਗੇ ਆ ਸ਼ੁਰੂ ਤੋਂ, ਬਹੁਤ ਵੱਡਾ ਨਾਂ, ਬਹੁਤ ਵੱਡਾ ਬ੍ਰਾਂਡ।
ਔਕਸੀ ਵਾਲੇ ਆਪਣਾ ਸ਼ੁਰੂ ਤੋਂ ਹੀ ਆ, ਜਦੀਪ ਬਸਤੀ ਬ੍ਰਾਂਡ ਸਾਰਾ। ਹਾਂਜੀ, ਇਹ ਡੀਜੇ ਦੇ ਵਿੱਚ ਵੀ ਵੀਰੇ ਬਹੁਤ ਆਪਸ਼ਨਾਂ ਨੇ, ਜਿਵੇਂ ਦਾ ਮਰਜ਼ੀ ਪ੍ਰੋਜੈਕਟ ਆ, ਚਾਹੇ ਕੋਈ ਲਾਈਵ ਸਿੰਗਰ ਦੇ ਨਾਲ ਆ, ਉਹ ਵੀ ਆਪਣੇ ਕੋਲ ਹੈਗਾ
ਹਾਂ, ਆ ਲਾਈਵ ਸਿੰਗਿੰਗ ਕਰਨੀ, ਉਹ ਵੀ ਪ੍ਰੋਜੈਕਟ ਹੈਗਾ।
ਸਾਰਾ ਪ੍ਰੋਜੈਕਟ ਆ। ਕੋਈ ਬਹੁਤ ਆਪਣੇ ਸਿੰਗਰਾਂ ਨਾਲ ਜਾਂਦਾ, ਆਪਣਾ ਸਾਰਾ ਸਮਾਨ ਜਾਂਦਾ ਨਾਲ, ਆਪਣੀ ਸਾਰੀ ਟੀਮ ਆ, ਵੀਰੇ ਹੁਣੀ ਬੈਠੇ ਨੇ, ਲੱਗੇ ਹੋਏ ਨੇ ਸਾਰੀ ਸੈਟਿੰਗ।
ਅੱਛਾ, ਆ ਭਾਫ ਜੀ ਚਲਾ ਖਾ ਮਾੜੀ ਜੀ,
ਪਰਵੇਲ ਵੀਰੇ।
ਆ ਸਾਰਾ ਮਤਲਬ ਪ੍ਰਬੰਧ ਕਰ ਦਿੰਦੇ ਹੋ।
ਹਾਂਜੀ ਹਾਂਜੀ
ਇੱਕ ਬਾਈ ਜੀ, ਵਿਆਹਾਂ ਤੇ ਜਾਂਦੇ ਆਪਾਂ, ਬੰਦਾ ਕਿਹੜੀ ਚੀਜ਼ ਦੀ ਨਿਗਾਹ ਰੱਖੇ ਵੀ ਯਾਰ ਪ੍ਰੋਗਰਾਮ ਅਗਲੇ ਨੇ ਕਰਾ ਲਿਆ, ਰੁਪਈਆ ਲੋਹੜੇ ਦਾ ਲਾਤਾ ਹਨਾ, ਔਖਿਆਂ ਸੌਖਿਆਂ ਚ ਲਾਤੇ।
ਹਾਂਜੀ ਵੀਰੇ, ਹਾਂਜੀ ਹਾਂਜੀ,
ਹੁਣ ਉੱਥੇ ਯੱਬ ਇਹ ਪੈਂਦਾ, ਜਦੋਂ ਪਨੀਰ ਨੂੰ ਮਸਾਲਾ ਲੱਗ ਗਿਆ, ਭਾਵੇਂ ਉਹ ਅਸਲੀ ਆ ਨਕਲੀ ਆ, ਉਹ ਇੱਕੋ ਜਿਹਾ ਹੀ ਲੱਗੀ ਜਾਂਦਾ।
ਉਹ ਇੱਕੋ ਹੀ ਲੱਗਣਾ ਜੀ।
ਉਹਦਾ ਹੱਲ ਕੀ ਆ?
ਫਰਕ ਤਾਂ ਪਹਿਲਾਂ ਆਇਆ। ਹੁਣ ਮੈਂ ਜਿਹੜੀ ਗੱਲ ਬੋਲਣੀ ਆ, ਬਹੁਤ ਬੰਦਿਆਂ ਨੇ ਲੜਨਾ ਵੀ ਹੈ ਵੀ ਕਹਿੰਦਾ ਕਿਉਂ ਆ।
ਹਾਂ
ਪਲੇਟ ਸਿਸਟਮ ਜਿਹੜਾ ਆਪਾਂ ਕਰਦੇ ਆ, ਆਪਾਂ ਨਹੀਂ ਕਹਿੰਦੇ ਪਲੇਟ ਸਿਸਟਮ ਮਾੜਾ, ਚਲੋ ਬੰਦਾ ਆਪਦੀ ਜ਼ਿੰਮੇਵਾਰੀ ਮੁਕਾਉਣ ਦਾ ਕਰਦਾ, ਪਲੇਟ ਸਿਸਟਮ ਕਰਦਾ ਦਾ।
ਹਾਂ ਹੂੰ
ਉਹਦੇ ਵਿੱਚ ਤੁਹਾਨੂੰ ਕੀ ਖਵਾਇਆ ਜਾਂਦਾ, ਤੁਹਾਨੂੰ ਕਿਹੜੀ ਚੀਜ਼ ਵਰਤੀ ਜਾਂਦੀ ਆ, ਤੁਹਾਨੂੰ ਕੁਝ ਵੀ ਨਹੀਂ ਪਤਾ।
ਹੂੰ ਹਾਂ
ਸਭ ਤੋਂ ਪਹਿਲਾਂ ਤੁਸੀਂ ਪਲੇਟ ਸਿਸਟਮ ਕੀਤਾ ਤਾਂ ਤੁਹਾਡੇ ਲਈ ਵਧੀਆ ਗੱਲ ਆ, ਕਰ ਲਿਆ।
ਹਾਂ
ਉਹ ਬੰਦੇ ਦੀ ਪਹਿਲਾਂ ਜਾ ਕੇ ਤੁਸੀਂ ਡੈਰੀ ਪ੍ਰੋਡਕਟ ਚੈੱਕ ਕਰੋ, ਫਰੂਟਸ ਚੈੱਕ ਕਰੋ, ਵੈਜੀਟੇਬਲ ਚੈੱਕ ਕਰੋ ਵੀ ਆਉਂਦਾ ਕੀ ਆ ਉੱਥੇ, ਆਉਂਦਾ ਕੀ ਆ।
ਹਾਂ, ਆਉਂਦਾ ਕੀ ਆ?
ਇਹ ਚੀਜ਼ ਦੀ ਆਪਾਂ ਗਾਰੰਟੀ ਵਿਦ ਪ੍ਰੂਫ ਕਰਾਂਗੇ, ਚਾਹੇ ਆਪਣਾ ਤੇ ਬੰਦੇ ਨਾਲ ਐਗਰੀਮੈਂਟ ਹੁੰਦਾ, ਕੋਈ ਵੀ ਚੀਜ਼ ਦੀ ਆਪਣੀ ਕੁਛ ਵੀ ਕੰਪਲੇਂਟ ਹੁੰਦੀ ਆ, ਆਪਾਂ ਉਹਦੇ ਭੁਗਤ ਕਰਾਂਗੇ ਪੂਰਾ,
ਹਾਂ, ਕੋਈ ਨਕਲੀ ਸਾਬਤ ਕਰ ਦੇ।
ਨਕਲੀ ਸਾਬਤ ਕਰਦਾ। ਇਹ ਆਪਣੇ ਕੰਮ ਦੀ ਇਹ ਗਾਰੰਟੀ ਹੋਊਗੀ ਤੁਹਾਨੂੰ।
ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਤੁਹਾਡੀਆਂ ਪਿੰਡ ਮੱਝਾਂ ਮੁੱਝਾਂ ਰੱਖੀਆਂ ਯਾਰ, ਤੁਹਾਡਾ ਦੁੱਧ ਆਪਦਾ ਪ੍ਰਬੰਧ ਸਾਰਾ ਦੇਖਿਆ।
ਉਹ ਤੁਸੀਂ ਸਾਰਾ ਸੀਨ ਦੇਖ ਹੀ ਲਿਆ। ਹਾਂਜੀ,
ਮਤਲਬ ਵੀ ਜਦੋਂ ਆਪਾਂ ਵਿਆਹ ਸ਼ਾਦੀ ਜਾਂਦੇ ਆ ਨਾ, ਬੰਦਾ ਪਨੀਰ ਪਕੌੜੇ ਨੂੰ ਪੈਂਦਾ ਜੇ ਮੱਛੀ ਨਾ ਹੋਵੇ ਤਾਂ।
ਸਭ ਤੋਂ ਪਹਿਲਾਂ ਹੀ ਪਨੀਰ ਪਕੌੜਾ ਜਾਂ ਮੱਛੀ ਨੂੰ ਜਾਂਦਾ।
ਹਾਂ, ਉਹਦਾ ਕੀ ਚੱਕਰ ਆ?
ਚਿਕਨ ਦਾ ਵੀ ਧਿਆਨ ਰੱਖਣਾ ਚਾਹੀਦਾ ਜ਼ਰੂਰ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਇੰਜੈਕਸ਼ਨ ਚੱਲਦੇ ਨੇ ਮੁਰਗਿਆਂ ਦੇ, ਉਹਨਾਂ ਕਰਕੇ ਵੇਟ ਉਹ ਕਰ ਦਿੰਦੇ, ਓਵਰ ਕਰ ਦਿੰਦੇ ਨੇ।
ਇੰਜੈਕਸ਼ਨ ਵਾਲਾ ਜ਼ਿਆਦਾ
ਠੀਕ ਆ,
ਤੇ ਤੁਹਾਡੇ ਫਿਰ ਉਹੋ ਜਿਹੇ ਫਾਰਮਾਂ ਨਾਲ ਗੱਲਬਾਤ ਆ ਜੋ ਤੁਹਾਨੂੰ।
ਆਪਣੇ ਸਾਰੇ ਦੇਸੀ ਮੁਰਗਿਆਂ ਦਾ ਵੀਰੇ ਕੰਮ ਆ ਨਾਲ।
ਅੱਛਾ, ਜੇ ਵਿਆਹ ਮਤਲਬ ਤੁਹਾਡੇ ਵਿਆਹ ਤੇ ਹੀ ਆਈਏ ਅਸੀਂ ਜੇ ਕਿਸੇ ਦੇ ਤੁਹਾਡੇ ਰੇਂਜ ਵਾਲੇ 'ਚ, ਮਤਲਬ ਸ਼ਬਦ ਦਾ ਪ੍ਰਮਾਣ ਇਹ ਆ।
ਹਾਂਜੀ ਹਾਂਜੀ। ਬਾਕੀ ਆਏ ਆ, ਆਪਾਂ ਨਹੀਂ ਕਹਿੰਦੇ ਵੀ ਸਪੈਸ਼ਲੀ ਆਪਣੇ ਕੋਲੇ, ਤੁਸੀਂ ਕਿਤੇ ਵੀ ਕੰਮ ਕਰਾਉਂਦੇ ਹੋ ਆਪਦੇ, ਚਾਹੇ 3 ਬੰਦੇ ਚਾਹੇ 4 ਬੰਦੇ, ਵਿਆਹ ਤੋਂ ਪਹਿਲਾਂ ਉਹਨਾਂ ਨੂੰ ਸਾਰਾ ਅਰੇਂਜਮੈਂਟ ਦਿਖਾ ਦਿਓ ਵੀ ਭਾਈ ਆਪਾਂ ਆਹ ਚੀਜ਼ ਕੀਤੀ ਆ, ਤੁਸੀਂ ਆਹ ਚੀਜ਼ ਦੀ ਕੁਆਲਿਟੀ ਦੇਖਣੀ ਹੈ।
ਹਾਂ, ਗੌਰ ਕਰੋ, ਕੁਆਲਿਟੀ ਤੇ ਗੌਰ ਕਰੋ, ਜਿੱਥੇ ਇੰਨਾ ਖਰਚ ਕਿਉਂ।
ਆਪਾਂ ਤਾਂ ਪਲੇਟ ਸਿਸਟਮ ਕਰਕੇ ਅੰਦਰ ਜਾ ਕੇ ਬਹਿ ਜਾਣਾ ਜੀ, ਆਪੇ ਬੰਦੇ ਕਰਨਗੇ। ਪੈਲਸ ਵੀ ਅੱਜ ਕੱਲ੍ਹ ਹੁਣ ਅੱਗੇ ਸਮਾਨ ਸਾਰਾ ਘਰਾਂ ਚੋਂ ਬਣ ਕੇ ਜਾਂਦਾ ਸੀਗਾ, ਤੁਹਾਨੂੰ ਪਤਾ ਹੀ ਆ, ਹਵਾਈ ਲੱਗ ਜਾਂਦੀ 10-10 ਦਿਨ ਪਹਿਲਾਂ, ਸਾਰਾ ਆਪ ਹੀ ਢੋਣਾ ਸਾਰਾ ਸਮਾਨ।
ਹਾਂ
ਅੱਜ ਕੱਲ੍ਹ ਤਾਂ ਹੀ ਪੈਲਸ ਵਾਲਿਆਂ ਨੂੰ ਮੰਗੇ ਤਾਂ ਇੰਨੀ ਤਰੀਕ ਦਾ ਫੰਕਸ਼ਨ ਆ, ਆ ਜਾਓ ਜੀ, ਡਨ ਬਸ।
ਹਾਂ ਯਾਰ, ਜਦੋਂ ਇੰਨਾ ਖਰਚ ਹੀ ਲਿਆ ਵੀ ਬੰਦੇ ਖੁਸ਼ੀਆਂ ਲੈਣ ਆਏ ਆ, ਖੁਸ਼ੀਆਂ ਲੈ ਕੇ ਜਾਣ, ਕੋਈ ਮਾੜੀ ਚੀਜ਼ ਖਾ ਕੇ ਦੁੱਖ ਲੈ ਕੇ ਨਾ ਜਾਣ।
ਬਾਕੀ ਪੈਲਸ ਵਾਲੀ ਰਹੀ ਗੱਲ, ਪੈਲਸ ਵਾਲੀ ਉਹ ਤੁਸੀਂ ਬਣਾਉਣਾ ਘਰੇ, ਉਹ ਵੀ ਬਣ ਜੂ।
ਮਤਲਬ ਪੈਲਸ ਘਰੇ ਵਾਟਰਪ੍ਰੂਫ ਵੀ ਹੈਗਾ ਆਪਣੇ ਕੋਲੇ ਸਾਰਾ
ਪ੍ਰੋਪਰ ਵਾਟਰਪ੍ਰੂਫ ਸਾਰਾ ਅਰੇਂਜਮੈਂਟ ਆਪਾਂ ਪ੍ਰੋਪਰ ਕਰਕੇ ਦਿੰਨੇ ਆ।
ਜੀ।
ਸਪੈਸ਼ਲੀ ਡੈਸਟੀਨੇਸ਼ਨ wedding ਦਾ ਵੀ ਹੋ ਗਿਆ, ਬਰਥਡੇ ਪਾਰਟੀਜ਼ ਹੋ ਗਿਆ,
ਜੀ ਆਹ ਦੇਖਿਓ ਯਾਰ, ਆਹ ਯਾਰ ਇਹ ਸਾਰਾ ਤੁਹਾਡਾ ਆਪਦਾ ਵਾ, ਟੈਂਟ ਨਾਲ ਮੈਚਿੰਗ ਚੇਅਰਸ ਹਨਾ।
ਇਹ ਸਾਰਾ ਆਪਣਾ ਆਪਦਾ ਵੀਰੇ। ਇਹ ਪ੍ਰੋਪਰ ਮੈਨੂੰ 1.5 ਤੋਂ 2 ਮਹੀਨੇ ਲੱਗ ਗਏ ਸੀ ਸਾਰਾ ਥੀਮ ਤਿਆਰ ਕਰਨ ਨੂੰ।
ਓ ਤੇ ਫਿਰ ਬਾਹਰ ਵੀ ਤੁਸੀਂ ਉੱਥੇ ਟਰਾਈ ਕੀਤਾ, ਉਹ ਸਾਰਾ ਮੈਨੇਜ ਦੇਖਿਆ।
ਉੱਥੇ ਸਾਰਾ ਉਹ ਦੇਖ ਕੇ ਹੀ ਫੇਰ ਹੀ ਵਾਪਸ ਸਟੈਪ ਪੱਟਿਆ।
ਬਹੁਤ ਵੱਡਾ ਰਿਸਕ ਹੁੰਦਾ ਕੈਨੇਡਾ ਛੱਡ ਕੇ ਆਉਣਾ, ਅਗਲਾ ਵੈਸਟਰ ਵੀਜ਼ਾ ਤੇ ਗਿਆ ਹੋਵੇ ਨਾ, ਮੁੜਦਾ ਨਹੀਂ ਛੇਤੀ ਕਿਤੇ।
ਮੋਸਟਲੀ ਕਮੈਂਟ ਤਾਂ ਹਰੇਕ ਵੀਡੀਓ ਦਾ ਮੈਂ ਦੇਖਦਾ ਹੁੰਦਾ, ਇੱਕ ਦੋ ਮੁੰਡੇ ਹੋਰ ਵੀ ਆਏ ਨੇ, ਆਈਂ ਕਮੈਂਟ ਆਉਂਦੇ ਹੁੰਦੇ ਨੇ ਜੀ ਡਿਪੋਰਟ ਕਰਕੇ ਆਇਆ।
ਵਾਹ,
ਜਾਂ ਊਂ ਨਹੀਂ ਕੁਛ ਹੋਇਆ। ਉੱਥੇ ਤੁਸੀਂ ਪੁੱਛ ਸਕਦੇ ਹੋ ਜਿਨ੍ਹਾਂ ਕੋਲ ਕੰਮ ਕਰਦੇ ਸੀ।
ਉਹਨੇ ਨਹੀਂ ਨਹੀਂ ਪੁੱਛਣਾ ਕਦੋਂ ਆ ਗਿਆ, ਆ ਗਿਆ ਸਾਡੀ ਧਰਤੀ, ਅਸੀਂ ਆ ਗਏ ਆ। ਆਪਾਂ ਪ੍ਰੂਫ ਕਦੋਂ ਦੇਣੇ ਕਿਸੇ ਨੂੰ?
ਨਹੀਂ ਬਾਕੀ ਉਹੀ ਚੀਜ਼ ਆ ਨਾ, ਮੋਸਟਲੀ ਮੈਂ ਦੇਖਿਆ ਬਹੁਤ ਅੱਜ ਕੱਲ੍ਹ ਪਤਾ ਵੀ ਹਰੇਕ ਕੋਈ ਬੈਠ ਜਾਂਦਾ ਫੋਨ ਤੇ ਵੀ ਜਿਹੜੀ ਚੀਜ਼ ਨਹੀਂ ਵਧੀਆ ਲੱਗਦੀ ਮਾਰੋ ਕਮੈਂਟ ਮਾਰੋ ਇਹਨੂੰ ਪਹਿਲਾਂ।
ਮਾਰੋ ਕਮੈਂਟ। ਨਹੀਂ, ਗੱਲ ਹੈਗੀ ਆ ਕਿੰਨਿਆਂ ਨੂੰ ਰੁਜ਼ਗਾਰ ਦੇਊਗਾ?
ਹਾਂਜੀ,
ਮੈਂ ਕਹਿੰਦਾ ਵੀ ਇਹ 25-30 ਤਾਂ ਉਸ ਜਿਹੜੇ ਆਪਣੇ ਸੇਵਾਦਾਰ ਆ ਵੇਟਰ ਕਹਿੰਦੇ ਨੇ ਜਿਹਨਾਂ ਉਹ ਹੋ ਗਏ, ਇਦੋਂ ਬਾਅਦ ਢੋਲੀਆਂ ਨੂੰ ਹੋ ਗਿਆ, ਕਿੰਨਿਆਂ ਨੂੰ ਤੁਸੀਂ ਰੁਜ਼ਗਾਰ ਕ੍ਰੀਏਟ ਕਰਕੇ ਦੇ ਦੇਣਾ।
ਕਸ਼ਮੀਰ ਦੇ ਆਏ ਹੋਏ ਨੇ। ਹਾਂਜੀ, ਬਾਕੀ ਜਿਹੜੀ ਆਪਦੀ ਟੀਮ ਆ ਸਾਰੀ, ਸਾਰਾ ਪ੍ਰੋਜੈਕਟ ਖੜਾ ਕਰਨ ਵਾਲੀ 20 ਮੁੰਡੇ ਆਪਣੇ ਪਿੰਡਾਂ ਦੇ ਉਹ ਲੱਗੇ ਹੋਏ ਨੇ, ਬਾਹਰੋਂ ਨਹੀਂ ਹੈਗੇ ਉਹ।
ਹਾਂ, ਪਿੰਡਾਂ ਦੇ ਆ।
ਹਾਂਜੀ, ਆਪਣੇ ਆਲੇ ਦੁਆਲੇ 4 ਪਿੰਡਾਂ ਤੋਂ ਮੁੰਡੇ ਨੇ ਆਪਣੇ ਕੋਲੇ ਉਹ।
ਹਾਂ ਬਿਲਕੁਲ, ਕਿੰਨਾ ਰੁਜ਼ਗਾਰ ਮਿਲਦਾ ਬਾਈ, ਗੱਲ ਸਹੀ ਕਿ ਨਹੀਂ ਯਾਰ?
ਹਾਂਜੀ,
ਕਿੰਨੇ ਬਾਉਂਸਰਾਂ ਦੀ ਲੋੜ, ਅਗਲਾ ਜਿੰਮ ਲਾਉਂਦਾ ਤੜਕੇ ਉੱਠ ਕੇ, ਪੰਜਾਬ 'ਚ ਰਹਿਣਗੇ, ਪੰਜਾਬ ਦੇ ਬੰਦੇ ਨੂੰ ਰੁਜ਼ਗਾਰ ਮਿਲੂ।
ਇਹ ਆਪਣਾ ਵੀਰੇ ਬੌਂਸਰਾਂ ਦੇ ਵੀ ਬਹੁਤ ਕਈ ਵਾਰ ਪੈਲਸਾਂ ਤੇ ਲੜਾਈ ਪੈ ਜਾਂਦੀ ਜੀ, ਬੌਂਸਰ ਕਰ ਲਏ, ਘਰਦਿਆਂ ਨੇ ਕਰ ਲਏ।
ਹਾਂ
ਇਹ ਆਪਣਾ ਉਹ ਪ੍ਰੋਜੈਕਟ ਨਹੀਂ, ਆਪਣੀ ਟੀਮ ਇਹ ਪੱਕੀ ਆ। ਹੁਣ ਆਪਣਾ ਤੁਸੀਂ ਦੇਖੋ ਲੱਖਾਂ ਕਰੋੜਾਂ ਦੇ ਵਿੱਚ ਸੈਟਅਪ ਲੱਗ ਜਾਂਦੇ ਨੇ, ਡੀਜੇ ਦੀ ਸਿਸਟਮ ਸਾਰਾ ਮਹਿੰਗਾ ਆਉਂਦਾ।
ਹਾਂ
ਮੋਸਟਲੀ ਹੁਣ ਇੱਕ ਦੋ ਬੰਦੇ ਲੜ ਪਾਉਂਦੇ ਨੇ, ਉਹ ਸਿੱਧਾ ਡੀਜੇ ਕੰਨੀ ਨੂੰ ਹੁੰਦੇ ਨੇ।
ਆ ਸਿੱਧਾ ਗੋਲੀ ਉਧਰ ਬਣਨਾ।
ਇਹ ਬੰਦੇ ਆਪਣੇ ਆਪਣੀ ਸਮਾਨ ਦੀ ਸੇਫਟੀ ਵਾਸਤੇ ਨੇ, ਆਏ ਨਹੀਂ ਹੈਗਾ ਵੀ ਤੁਹਾਡਾ ਰਿਸ਼ਤੇਦਾਰ ਲੜ ਪਿਆ ਉਹ ਜਾਂ ਕੁਛ ਵੀ, ਉਹ ਚੀਜ਼ ਕਰਕੇ ਨਹੀਂ ਹੈਗਾ ਆਪਣਾ ਇਹ।
ਓ ਇਹਦਾ ਸਿਰਫ ਆਪਦਾ ਸਾਜੋ ਸਮਾਨ ਬਚਾਉਣਾ ਇਹਨਾਂ ਨੇ।
ਹਾਂਜੀ, ਹੁਣ ਸਾਰਾ ਮਹਿੰਗਾ ਸਮਾਨ ਹੁੰਦਾ, ਅਗਲੇ ਨੇ ਥੋੜੀ ਕਹਿਣਾ, ਬਾਅਦ 'ਚ ਕਹਿਣਗੇ ਜੀ ਭਰ ਦਾਂਗੇ। ਹੁਣ ਜਦ ਕਿਹਾ ਜੀ ਲੱਖ ਦਾ ਪ੍ਰੋਜੈਕਟ ਆ, ਫਿਰ ਉੱਥੇ ਪਿੱਛੇ ਹੁੰਦੇ ਨੇ ਜੀ,
ਹਾਂ ਹਾਂ, ਫਿਰ ਬੰਦਾ ਗਰਾਰੀਆਂ ਜਿਹਾ ਘਸਾਉਂਦਾ।
ਫੇਰ ਗਰਾਰੀਆਂ ਜੇ ਕਿਸੋਂ ਹੁੰਦਾ।
ਠੀਕ ਹੈ ਗੱਲਬਾਤ।
ਹਾਂਜੀ,
ਦਰਸ਼ਕੋ, ਨੰਬਰ ਪਾ ਦੂੰਗਾ, ਬੰਦੇ ਨੂੰ ਕਾਮਯਾਬ ਕਰਨਾ ਵਾ ਜੇ ਇਹਦੇ ਚ ਗਾਉਣਾ ਕੋਈ। ਬਰਫੀ ਤੁਸੀਂ ਚੈੱਕ ਕਰ ਲਓ, ਇਹਨਾਂ ਦੀ ਭਾਜੀ ਚੈੱਕ ਕਰ ਲਓ, ਇਹ ਡੈਰੀ ਦੇ ਮਸਲੇ ਦੇ ਬਹੁਤ ਇੱਜ਼ਤਦਾਰ ਬੰਦੇ ਔਕਸੀ ਵਾਲੇ ਵੱਜਦੇ ਆ ਤੇ ਬਹੁਤ ਕਮਾਲ ਆ। ਰੋਬਿਨ ਆਪਣੇ ਨਾਲ ਸੀ ਵੀਰੇ, ਮੁਬਾਰਕਾਂ ਤੁਹਾਨੂੰ ਨਵੇਂ ਕੰਮ ਦੀਆਂ ਤੇ ਉਮੀਦ ਕਰਾਂਗੇ ਕਾਮਯਾਬ ਹੋਵੋਗੇ ਤੇ ਨਵਿਆਂ ਲਈ ਪ੍ਰੇਰਨਾ ਸਰੋਤ ਵੀ ਹੋਵੋਗੇ।
ਬਹੁਤ ਬਹੁਤ ਧੰਨਵਾਦ ਵੀਰੇ, ਧੰਨਵਾਦ ਵੀਰ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰੇ।
ਤੇ ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ, ਨੰਬਰ ਪਾ ਦੂੰਗਾ, ਕਾਲ ਕਰ ਲਿਓ, ਛੋਟਾ ਵੱਡਾ ਜਿਹੋ ਜਿਹਾ ਪ੍ਰੋਗਰਾਮ ਕਹੋ ਸਾਰੇ ਤੁਸੀਂ ਬੁੱਕ ਕਰ ਸਕਦੇ ਹੋ।